ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵਰਲਡ ਆਫ ਫੈਸ਼ਨ ਬੁਟੀਕ ਇਕਲਾਹ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਇਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਸੂਟ ਨੇ ਤੇ ਇਹ ਸੂਟ ਸਿਰਫ ਤੁਹਾਨੂੰ ਆਨਲਾਈਨ ਮਿਲਣਗੇ, ਕਿਉਂਕਿ ਆਪਣੇ ਕੋਲ ਇਹ ਸਿਰਫ ਸੂਟ ਆਨਲਾਈਨ ਪਏ ਨੇ, ਤਾਂ ਆਪਾਂ ਆਨਲਾਈਨ ਇਹਦੀ ਡਿਲੀਵਰੀ ਕਰਾਂਗੇ। ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲਦਾ, ਜੇ ਤੁਸੀਂ ਹੋਰ ਵੀ ਸੂਟਾਂ ਦੀ ਕਲੈਕਸ਼ਨ ਦੇਖਣੀ ਹੈ ਤਾਂ ਆਪਣਾ WhatsApp number ਆ ਜੀ, ਉਹਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਉਹਤੇ ਆਪਣਾ WhatsApp group ਬਣਿਆ ਹੋਇਆ, ਤਾਂ ਤੁਸੀਂ ਉਹਦੇ ਵਿੱਚ ਐਡ ਹੋ ਜਾਓ, ਜਿੱਥੇ ਆਪਾਂ ਡੇਲੀ ਤੁਹਾਨੂੰ ਸੂਟਾਂ ਦੀ ਕਲੈਕਸ਼ਨ ਦਿਖਾਉਂਦੇ ਰਹਿੰਦੇ ਹਾਂ, ਵਧੀਆ ਵਧੀਆ ਸੂਟ ਦਿਖਾਉਂਦੇ ਰਹਿੰਦੇ ਹਾਂ। ਤੇ ਬਾਕੀ ਜੇ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ, ਉਹਦਾ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਤੇ ਸੂਟ ਤੋਂ ਜੋ ਤੁਸੀਂ ਸਕਰੀਨਸ਼ਾਟ ਭੇਜੋਗੇ, ਉਹੀ ਸੂਟ ਆਪਾਂ ਤੁਹਾਨੂੰ ਡਿਲੀਵਰ ਕਰਾਂਗੇ। ਤੇ ਬਾਕੀ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਬਹੁਤ ਵਧੀਆ ਰੇਟ ਤੇ ਆਪਾਂ ਤੁਹਾਨੂੰ ਇਹ ਸੂਟ ਦੇ ਦਾਂਗੇ। ਤੇ ਬਹੁਤ ਸਾਰੀ ਸੂਟਾਂ ਦੀ ਕਲੈਕਸ਼ਨ ਆਪਣੇ ਕੋਲ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਪਿਆਰੇ ਪਿਆਰੇ ਕਲਰ ਨੇ ਤੇ ਬਹੁਤ ਹੀ ਸਸਤੇ ਰੇਟਾਂ ਤੇ ਆਪਾਂ ਤੁਹਾਨੂੰ ਇਹ ਸੂਟ ਦੇ ਦਾਂਗੇ। ਜੇ ਤੁਸੀਂ ਸੂਟ ਆਰਡਰ ਕਰਨਾ ਤਾਂ ਤੁਸੀਂ ਸਕਰੀਨਸ਼ਾਟ ਭੇਜੋ ਤੇ ਆਪਾਂ ਤੁਹਾਨੂੰ ਉਹੀ ਸੇਮ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ ਬਹੁਤ ਹੀ ਸਸਤੇ ਰੇਟ ਦੇ ਉੱਤੇ। ਤਾਂ ਆਪਣੀ ਜਿਹੜੀ ਇਹ ਬੁਟੀਕ ਆ ਜੀ, ਸ਼ਹਿਰ ਖੰਨੇ ਦੇ ਕੋਲੇ ਪੈ ਜਾਂਦੀ ਹੈ, ਇਕਲਾਹਾ ਵਰਲਡ ਆਫ ਫੈਸ਼ਨ ਬੁਟੀਕ। ਤੇ ਬਾਕੀ ਬਹੁਤ ਹੋਰ ਵੀ ਕਲੈਕਸ਼ਨ ਆਪਣੇ ਕੋਲ ਕੱਪੜਿਆਂ ਦੀ ਹੈਗੀ ਆ। ਬਾਕੀ ਜੇ ਕੱਪੜੇ ਤੁਸੀਂ ਸਟਿਚ ਕਰਾਉਣੇ ਤਾਂ ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ। ਤੇ WhatsApp group 'ਚ ਐਡ ਹੋਣ ਲਈ ਤੁਸੀਂ ਸਾਨੂੰ ਇਹ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲਦਾ। ਤੇ ਬਾਕੀ ਕੱਪੜਾ ਤੁਸੀਂ ਦੇਖ ਸਕਦੇ ਹੋ, ਸੂਟ ਦੇਖ ਸਕਦੇ ਹੋ, ਕਿੰਨੇ ਸੋਹਣੇ ਨੇ, ਕਿੰਨੇ ਪਿਆਰੇ ਕਲਰ ਨੇ। ਤੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਤਾਂ ਸਾਨੂੰ WhatsApp ਤੇ ਤੁਸੀਂ ਸਿਰਫ ਮੈਸੇਜ ਕਰ ਸਕਦੇ ਹੋ, ਤੁਸੀਂ ਮੈਸੇਜ ਤੇ ਕੋਈ ਵੀ ਪੁੱਛ ਸਕਦੇ ਹੋ।